ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel ਨੂੰ ਕਰ ਲਓ ਕਿਸਾਨ ਭਰਾਵੋ ਸਬਸਕ੍ਰਾਈਬ। ਜਿਵੇਂ ਕਿਸਾਨ ਭਰਾਵੋ ਸਾਰਿਆਂ ਨੂੰ ਪਤਾ ਹੀ ਹੈ, ਅੱਜ ਆਪਾਂ ਕਿਸਾਨ ਭਰਾਵੋ ਵੀਡੀਓ ਦੇ ਵਿੱਚ ਜਿਹੜੀ ਝੋਨਾ ਲਵਾਉਣ ਦੀ ਜਿਹੜੀ ਤਰੀਕ ਫਾਈਨਲ ਹੋ ਗਈ ਹੈ ਤੇ ਕਿਹੜੇ ਜ਼ਿਲ੍ਹੇ ਦੇ ਵਿੱਚ ਕਿੰਨੀ ਤਰੀਕ ਨੂੰ ਜਿਹੜਾ ਝੋਨੇ ਦੀ ਲਵਾਈ ਸ਼ੁਰੂ ਹੋ ਜੂਗੀ ਤੇ ਅੱਠ ਘੰਟੇ ਜਿਹੜੀ ਲਾਈਟ ਆਉਣੀ ਸ਼ੁਰੂ ਹੋ ਜੂਗੀ, ਤੇ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਵੀਡੀਓ ਨੂੰ ਹੋਰ ਕਿਸਾਨ ਭਰਾਵਾਂ ਤੱਕ ਸ਼ੇਅਰ ਕਰ ਦਿਓ, ਜ਼ਿਮੀਂਦਾਰ ਭਰਾਵਾਂ ਤੱਕ, ਤਾਂ ਕਿ ਕਿਸਾਨਾਂ ਤੱਕ ਜਿਹੜੀ ਖਬਰ ਹੈ ਪਹੁੰਚ ਸਕੇ। ਤੇ ਜਿਨ੍ਹਾਂ ਕਿਸਾਨਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਨਵੇਂ ਆਏ ਹੈ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ, ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਸਭ ਤੋਂ ਪਹਿਲਾਂ ਜਿਹੜੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਸਾਰੇ ਮੇਰੇ ਕਿਸਾਨ ਭਰਾਵੋ, ਸਾਰੇ ਕਿਸਾਨਾਂ ਨੂੰ ਪਤਾ ਹੀ ਹੈ ਵੀ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਝੋਨਾ ਲਵਾਈ ਦੀ ਜਿਹੜੀ ਡੇਟ ਅਨਾਉਂਸ ਕਰਤੀ ਤੀ, ਤੇ ਉਹਦੇ ਵਿੱਚ ਕਿਹਾ ਗਿਆ ਤੀ ਵੀ ਇੱਕ ਜੂਨ ਤੋਂ ਜਿਹੜਾ ਝੋਨੇ ਦੀ ਪੰਜਾਬ ਦੇ ਵਿੱਚ ਲਵਾਈ ਸ਼ੁਰੂ ਹੋ ਜਾਵੇਗੀ, ਤੇ ਫਿਕਸ ਜਿਹੜੀ ਡੇਟ ਦਿੱਤੀ ਨਹੀਂ ਤੀ। ਉਹਨਾਂ ਨੇ ਕਿਹਾ ਤਾਂ ਵੀ ਅਲੱਗ-ਅਲੱਗ ਜ਼ਿਲ੍ਹਿਆਂ ਦੀ ਆਪਾਂ ਜ਼ੋਨਾਂ ਬਣਾਵਾਂਗੇ ਤੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਿਵੇਂ ਝੋਨੇ ਦੀ ਲਵਾਈ ਦੀ ਆਪਾਂ ਤਰੀਕਾ ਤੈਅ ਕਰਾਂਗੇ। ਤੇ ਉਹ ਜਿਹੜੀ ਤਰੀਕਾ ਕਿਸਾਨ ਭਰਾਵੋ ਹੁਣ ਜਿਹੜੀ ਫਿਕਸ ਤਰੀਕ ਆ ਗਈ ਹੈ, ਕਿਹੜੇ ਜ਼ਿਲ੍ਹੇ ਕਿਹੜੀ ਜ਼ੋਨ ਦੇ ਵਿੱਚ ਆਇਆ ਹੈ, ਤੇ ਅੱਗੇ ਆਪਾਂ ਤੁਹਾਨੂੰ ਉਹ ਦੱਸਾਂਗੇ। ਹਾਂਜੀ ਕਿਸਾਨ ਭਰਾਵੋ, ਤਿੰਨ ਜ਼ੋਨਾਂ ਦੇ ਵਿੱਚ ਜਿਹੜਾ ਲਵਾਈ ਝੋਨੇ ਦੀ ਹੋਣੀ ਹੈ ਤੇ ਜ਼ਿਲ੍ਹੇ ਵੰਡੇ ਗਏ ਆ, ਤਿੰਨ ਜ਼ੋਨਾਂ ਬਣਾਈ ਗਈ ਹੈ। ਹੁਣ ਕਿਸਾਨ ਭਰਾਵੋ ਜਿਹੜੀ ਪਹਿਲੀ ਜ਼ੋਨ ਹੈ ਇੱਕ ਜੂਨ ਤੋਂ ਜਿੱਥੇ ਝੋਨੇ ਦੀ ਲਵਾਈ ਸ਼ੁਰੂ ਹੋਣੀ ਹੈ, ਪਹਿਲੀ ਜ਼ੋਨ ਦੇ ਵਿੱਚ ਕਿਹੜੇ ਜ਼ਿਲ੍ਹੇ ਹੈ ਕਿਸਾਨ ਭਰਾਵੋ? ਇੱਕ ਜੂਨ ਦੇ ਵਿੱਚ ਫਰੀਦਕੋਟ ਹੋ ਗਿਆ ਕਿਸਾਨ ਭਰਾਵੋ, ਬਠਿੰਡਾ ਹੋ ਗਿਆ, ਫਿਰੋਜ਼ਪੁਰ ਹੋ ਗਿਆ ਤੇ ਸ਼੍ਰੀ ਮੁਕਤਸਰ ਸਾਹਿਬ ਤੇ ਫਾਜ਼ਿਲਕਾ ਹੋ ਗਿਆ। ਇਹ ਜਿਹੜੇ ਸਾਰੇ ਜ਼ਿਲ੍ਹੇ ਆ ਕਿਸਾਨ ਭਰਾਵੋ, ਇੱਥੇ ਜਿਹੜੀ ਝੋਨੇ ਦੀ ਲਵਾਈ ਇੱਕ ਜੂਨ ਤੋਂ ਸ਼ੁਰੂ ਹੋ ਜਾਵੇਗੀ ਤੇ ਅੱਠ ਘੰਟੇ ਜਿਹੜੀ ਬਿਜਲੀ ਦਿੱਤੀ ਜਾਵੇਗੀ। ਤੇ ਦੂਜੀ ਜ਼ੋਨ ਦੇ ਵਿੱਚ ਕਿਸਾਨ ਭਰਾਵੋ ਜਿਹੜੇ ਜ਼ਿਲ੍ਹੇ ਆਉਂਦੇ ਆ, ਉਹ ਲਵਾਈ ਸ਼ੁਰੂ ਹੋਣੀ ਹੈ ਪੰਜ ਜੂਨ ਤੋਂ ਦੂਜੀ ਜ਼ੋਨ ਵਾਲਿਆਂ ਦੀ। ਉਹਦੇ ਵਿੱਚ ਕਿਸਾਨ ਭਰਾਵੋ ਜ਼ਿਲ੍ਹੇ ਹੈਗੇ ਆ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਰੂਪਨਗਰ, ਮੋਹਾਲੀ, ਸ਼੍ਰੀ ਫਤਿਹਗੜ੍ਹ ਸਾਹਿਬ ਤੇ ਹੁਸ਼ਿਆਰਪੁਰ। ਇਹ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਪੰਜ ਜੂਨ ਤੋਂ ਜਿਹੜੀ ਝੋਨੇ ਦੀ ਲਵਾਈ ਸ਼ੁਰੂ ਹੋ ਜਾਏਗੀ ਤੇ ਅੱਠ ਘੰਟੇ ਜਿਹੜੀ ਬਿਜਲੀ ਦਿੱਤੀ ਜਾਵੇਗੀ। ਤੇ ਅੱਗੇ ਕਿਸਾਨ ਭਰਾਵੋ ਜਿਹੜੀ ਤੂ ਤੀਜੀ ਜ਼ੋਨ ਦੇ ਵਿੱਚ ਜਿਹੜੇ ਜ਼ਿਲ੍ਹੇ ਆ ਕਿਸਾਨ ਭਰਾਵੋ, ਉਹਨਾਂ ਦੇ ਵਿੱਚ ਜਿਹੜੀ ਨੌ ਜੂਨ ਤੋਂ ਜਿਹੜੀ ਝੋਨੇ ਦੀ ਲਵਾਈ ਸ਼ੁਰੂ ਹੋ ਜਾਵੇਗੀ ਤੇ ਉਹਨਾਂ ਦੇ ਵਿੱਚ ਜਿਹੜੇ ਜ਼ਿਲ੍ਹੇ ਆ ਕਿਸਾਨ ਭਰਾਵੋ ਲੁਧਿਆਣਾ, ਮਲੇਰਕੋਟਲਾ, ਮਾਨਸਾ, ਮੋਗਾ, ਪਟਿਆਲਾ, ਰੂਪਨਗਰ, ਬਰਨਾਲਾ, ਕਪੂਰਥਲਾ, ਜਲੰਧਰ, ਨਵਾਂਸ਼ਹਿਰ। ਇਹ ਜਿਹੜੇ ਸਾਰੇ ਜ਼ਿਲ੍ਹੇ ਆ ਕਿਸਾਨ ਭਰਾਵੋ, ਇਹਨਾਂ ਦੇ ਵਿੱਚ ਜਿਹੜੀ ਨੌ ਜੂਨ ਤੋਂ ਝੋਨੇ ਦੀ ਲਵਾਈ ਸ਼ੁਰੂ ਹੋ ਜਾਵੇਗੀ। ਤੇ ਅੱਠ ਘੰਟੇ ਜਿਹੜੀ ਕਿਸਾਨਾਂ ਨੂੰ ਬਿਜਲੀ ਦਿੱਤੀ ਜਾਵੇਗੀ। ਤੇ ਕਿਸਾਨ ਭਰਾਵੋ, ਹੁਣ ਪੰਜਾਬ ਦੇ ਵਿੱਚ ਝੋਨੇ ਦੀ ਜਿਹੜੀ ਇਹ ਤਰੀਕਾ ਨੇ ਫਿਕਸ ਤਰੀਕਾ, ਕੋਈ ਇਹਦੇ ਵਿੱਚ ਉੱਨੀ ਇੱਕੀ ਦਾ ਫਰਕ ਨਹੀਂ ਹੈਗਾ। ਤੇ ਪਹਿਲੇ ਜ਼ੋਨ ਦੇ ਵਿੱਚ ਜਿਹੜੀ ਇੱਕ ਜੂਨ ਨੂੰ ਜਿਹੜੇ ਮੈਂ ਤੁਹਾਨੂੰ ਜ਼ਿਲ੍ਹੇ ਦੱਸੇ ਆ, ਉਹਨਾਂ ਦੇ ਵਿੱਚ ਇੱਕ ਜੂਨ ਨੂੰ ਜਿਹੜੀ ਝੋਨੇ ਦੀ ਲਵਾਈ ਸ਼ੁਰੂ ਹੋ ਜਾਵੇਗੀ ਤੇ ਦੂਜੀ ਜ਼ੋਨ ਦੇ ਵਿੱਚ ਪੰਜ ਜੂਨ ਤੋਂ ਝੋਨੇ ਦੀ ਲਵਾਈ ਸ਼ੁਰੂ ਹੋ ਜਾਵੇਗੀ ਤੇ ਤੀਜੀ ਜ਼ੋਨ ਦੇ ਵਿੱਚ ਨੌ ਜੂਨ ਤੋਂ ਜਿਹੜੀ ਝੋਨੇ ਦੀ ਲਵਾਈ ਸ਼ੁਰੂ ਹੋ ਜਾਵੇਗੀ। ਤੇ ਇਹ ਜਿਹੜੀ ਆ ਫਿਕਸ ਤਰੀਕਾ। ਹੁਣ ਕਿਸਾਨ ਭਰਾਵੋ, ਕਿਹੜੀ ਤੁਸੀਂ ਵੈਰਾਈਟੀ ਅਗੇਤੀ ਲਾ ਸਕਦੇ ਆ ਤੇ ਅੱਗੇ ਆਪਾਂ ਉਹ ਵੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ, ਤੇ ਉਹਦੇ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਕਮੈਂਟਾਂ ਦੇ ਵਿੱਚ ਦੱਸਿਓ ਵੀ ਜਿਹੜਾ ਇਹ ਫੈਸਲਾ, ਇਹ ਸਹੀ ਫੈਸਲਾ ਲਿਆ ਗਿਆ ਹੈ ਜਾਂ ਫਿਰ ਨਹੀਂ, ਕਿਉਂਕਿ ਅੱਗੇ ਜਿਹੜਾ ਆਪਾਂ ਹੁਣ ਝੋਨਾ ਅਗੇਤਾ ਲਗਾਉਂਦੇ ਤੇ ਪਹਿਲਾਂ ਵਾਲੇ ਸਾਲਾਂ ਦੇ ਵਿੱਚ, ਹੁਣ ਆਪਾਂ ਹੌਲੀ ਹੌਲੀ ਜਿਹੜਾ ਲੇਟ ਝੋਨਾ ਲਗਾਉਣਾ ਸ਼ੁਰੂ ਕੀਤਾ ਸੀ, ਤੇ ਹੁਣ ਜਿਹੜਾ ਅਗੇਤਾ ਝੋਨਾ ਇਸ ਵਾਰ ਫੇਰ ਲੱਗੂਗਾ, ਉਹਦਾ ਜਿਹੜਾ ਫੈਸਲਾ ਹੈਗਾ ਏ ਉਹ ਸਹੀ ਹੈ ਜਾਂ ਫਿਰ ਨਹੀਂ, ਕਮੈਂਟਾਂ ਕਰਕੇ ਜ਼ਰੂਰ ਦੱਸਿਓ ਵੀ ਝੋਨਾ ਅਗੇਤਾ ਲੱਗਣਾ ਚਾਹੀਦਾ ਜਾਂ ਫਿਰ ਪਿਛੇਤਾ। ਤੇ ਸਤਿ ਸ਼੍ਰੀ ਅਕਾਲ ਜੀ।